ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਮਾਪਿਆਂ ਦੀ ਮਿਲਣੀ ਕਰਨ ਦਾ ਪ੍ਰੋਗਰਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ੁਰੂ ਕੀਤਾ ਗਿਆ ਸੀ ਔਰ ਉਹਦੇ ਚੰਗੇ ਨਤੀਜੇ ਵੀ ਸਾਹਮਣੇ ਆ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਨਾਲ ਜਿਹੜੇ ਮਾਪਿਆਂ ਦੀ ਮਿਲਣੀ ਹੁੰਦੀ ਹੈ, ਉਸ ਦੇ ਨਾਲ ਬੱਚੇ ਕੀ ਜਿਹੜੀ ਕਮਜ਼ੋਰੀ ਹੈ ਪੜ੍ਹਾਈ ਦੇ ਵਿੱਚ ਜਾਂ ਕੋਈ ਹੋਰ ਵੀ ਕਮੀ ਹੁੰਦੀ ਹੈ, ਸਾਰੀ ਪ੍ਰਿੰਸੀਪਲ, ਅਧਿਆਪਕ ਉਹਨਾਂ ਨਾਲ ਜਾਣਕਾਰੀ ਉਹਨਾਂ ਨੂੰ ਦਿੰਦੇ ਹੈ ਔਰ ਬੱਚਿਆਂ ਦੀ ਜਿਹੜੀ ਕਮੀ ਹੈ ਉਸ ਦੇ ਵਿੱਚ ਉਸ ਕਮੀ ਨੂੰ ਸੁਧਾਰਨ ਦੇ ਲਈ ਵੀ ਪ੍ਰਯਾਸ ਕੀਤੇ ਜਾਂਦੇ, ਜਿਹਦੇ ਚੰਗੇ ਸਿੱਟੇ ਸਾਹਮਣੇ ਆ ਰਹੇ ਹੈ। ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਤੁਸੀਂ ਦੇਖ ਰਹੇ ਹੋ ਜੀ ਸਮਾਣਾ ਦੇ ਸਰਕਾਰ ਜਿਹੜਾ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦਾ ਹੈ, ਉਸ ਦੇ ਵਿੱਚ ਵਿਦਿਆਰਥੀਆਂ ਦੇ ਮਾਪੇ ਆਪਣੇ ਬੱਚਿਆਂ ਦੀ ਰਿਪੋਰਟ ਲੈਣ ਲਈ ਅਧਿਆਪਕਾਂ ਨਾਲ, ਪ੍ਰਿੰਸੀਪਲ ਨਾਲ ਬੱਚਿਆਂ ਦੀ ਰਿਪੋਰਟ ਲੈਂਦੇ ਆ। ਬੱਚੇ ਦਾ ਪਤਾ ਲੱਗ ਜਾਂਦਾ ਮਾਂ-ਬਾਪ ਨੂੰ ਵੀ ਬੱਚਾ ਪੜ੍ਹ ਰਿਹਾ ਕਿ ਨਹੀਂ ਪੜ੍ਹ ਰਿਹਾ ਔਰ ਅਧਿਆਪਕ ਸਾਰੀ ਜਾਣਕਾਰੀ ਉਹਨਾਂ ਨੂੰ ਦਿੰਦਾ ਹੈ। ਉਸ ਦੇ ਬਾਅਦ ਕਿਸ ਤਰ੍ਹਾਂ ਬੱਚੇ ਅੱਗੇ ਮਾਂ-ਬਾਪ ਵੀ ਕੀ ਕਹਿੰਦੇ ਹੈ, ਗੱਲਬਾਤ ਕਰਦੇ ਹੈ। ਮੈਡਮ ਦੀ ਪੁੱਛਦੇ ਹਾਂ ਪਹਿਲੇ, ਪ੍ਰਿੰਸੀਪਲ ਮੈਡਮ ਇੱਥੇ।
ਮੇਰਾ ਨਾਮ ਮਨਜਿੰਦਰ ਕੌਰ ਬੱਸੀ ਹੈ ਜੀ।
ਤੁਸੀਂ ਕਈ ਹੋ ਰਹੇ ਹੋ
ਬਹੁਤ ਵਧੀਆ ਸਿੱਟੇ ਆ ਜੀ, ਕਿਉਂਕਿ ਕਈ ਵਾਰੀ ਆਪਣੇ ਮਾਂ-ਬਾਪ ਆਪਣੇ ਰੁਝੇਵਿਆਂ ਤੋਂ ਨਹੀਂ ਆਉਂਦੇ, ਆਮ ਜੇ ਆਪਾਂ ਗੱਲ ਕਰੀਏ, ਪਰ ਜਦੋਂ ਇਹ ਮਿਲਣੀ ਹੁੰਦੀ ਹੈ, ਸਾਰਿਆਂ ਤੱਕ ਅਸੀਂ ਮੈਸੇਜ ਲਗਾਉਂਦੇ ਹਾਂ, ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਦੇ ਹਾਂ, ਘਰ ਘਰ ਤੱਕ ਇਹ ਗੱਲ ਪਹੁੰਚਦੀ ਹੈ ਔਰ ਇਹ ਸਾਰਾ ਉਪਰਾਲਾ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਇਸ ਕਰਕੇ ਬੱਚਿਆਂ ਦੀ ਕੀ ਕਾਰਗੁਜ਼ਾਰੀ ਹੈ, ਸਕੂਲ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ, ਮਾਂ-ਬਾਪ ਆ ਕੇ ਸਾਨੂੰ ਸੁਜੈਸ਼ਨ ਦਿੰਦੇ ਹੈ, ਅਸ ਉਸ ਦੇ ਬੇਸ 'ਤੇ ਅਸੀਂ ਆਪਣੀ ਇੰਪਰੂਵਮੈਂਟ ਕਰਦੇ ਹਾਂ। ਸੋ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ? ਸੋ ਇਹ ਜਿਹੜੀ ਇਹ ਵਾਲੀ ਜਿਹੜੀ ਮਿਲਣੀ ਹੈ, ਬਹੁਤ ਹੀ ਕੰਸਟਰਕਟਿਵ ਇੱਕ।
ਇਹ ਕਾਫੀ ਟਾਈਮ ਇਸ ਮੈਂ ਦੋ ਸਾਲ ਦੇ ਕਰੀਬ ਹੋ ਗਏ ਹੋਣਗੇ ਮੀਟਿੰਗਾਂ ਹੋ ਰਹੀਆਂ ਤੇ ਬੱਚਿਆਂ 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 ਤੇ ਕਿੰਨਾ ਕੁ ਅਸਰ ਮਤਲਬ ਮੀਟਿੰਗ ਦਾ ਪੈ ਰਿਹਾ ਹੈ?
ਸਰ, ਇਹ ਹਰ ਵਾਰੀ ਹੁੰਦੀਆਂ ਨੇ। ਬਹੁਤ ਵਧੀਆ ਅਸਰ ਪੈਂਦਾ ਹੈ, ਕਿਉਂਕਿ ਬੱਚੇ ਨੂੰ ਇਹ ਪਤਾ ਲੱਗਦਾ ਹੈ ਵੀ ਮੈਂ ਕਿੰਨੇ ਪਾਣੀ 'ਚ ਖੜ੍ਹਾ ਅਤੇ ਜਿਹੜੀਆਂ ਐਕਟੀਵਿਟੀਜ਼ ਦੇ ਵਿੱਚ ਕੀ ਉਹ ਪੂਰਾ ਉਤਰਦਾ ਹੈ ਕਿ ਨਹੀਂ ਉਤਰਦਾ।
ਹੂੰ
ਜਦੋਂ ਬੱਚਾ ਹੋਰ ਬੱਚਿਆਂ ਦੀ ਪਰਫੋਰਮੈਂਸ ਦੇਖਦਾ ਤਾਂ ਉਹਦੇ ਵਿੱਚ ਇੱਕ ਕੰਪੀਟੀਸ਼ਨ ਦੀ ਸਪਿਰਿਟ ਆਉਂਦੀ ਹੈ, ਉਹ ਫਿਰ ਬੱਚਾ ਵੀ ਉਸ ਆਪਣੇ ਆਪ ਨੂੰ ਨਿਖਾਰਨ ਦੀ ਕੋਸ਼ਿਸ਼ ਕਰਦਾ। ਸੋ ਬੱਚਿਆਂ 'ਤੇ ਬਹੁਤ ਵਧੀਆ ਪ੍ਰਭਾਵ ਪੈ ਰਿਹਾ।
ਦਰਮਿੰਦਰ ਸਿੰਘ ਹੈ ਜੀ ਮੇਰਾ।
ਹਾਂ ਪਰਮਿੰਦਰ ਜੀ, ਜਿਹੜੇ ਜਿਹੜੇ ਸਿੱਖਿਆ ਵਿਭਾਗ ਵੱਲੋਂ ਕਰਾਇਆ ਗਿਆ ਉਪਰਾਲਾ, ਮੀਟਿੰਗ ਤੁਸੀਂ ਆ ਰਹੇ ਹੋ, ਪਹਿਲੇ ਵੀ ਆ ਰਹੇ ਹੋਣੇ, ਕਿਸ ਤਰ੍ਹਾਂ ਕਹੋਗੇ ਇਸ ਬਾਰੇ?
ਹਾਂਜੀ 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 ਮਤਲਬ ਬਹੁਤ ਅੱਛਾ ਜੀ, ਜਿਵੇਂ ਮਤਲਬ ਪੇਰੈਂਟਸ ਦੀ ਮਿਲਣੀ ਹੈ, ਟੀਚਰਾਂ ਦਾ ਆਪਸ ਦੇ ਵਿੱਚ ਮੇਲ ਮਿਲਾਪ ਹੈ ਜਿਹੜਾ ਬਹੁਤ ਅੱਛਾ ਹੁੰਦਾ ਹੈ। ਜਿਹੜੇ ਬੱਚਿਆਂ ਦੀ ਜਿਹੜੀਆਂ ਕਮੀਆਂ ਨੇ ਉਹ ਪਤਾ ਲੱਗਦਾ ਵੀ ਬੱਚਾ ਕਿੱਥੇ ਪੜ੍ਹ ਰਿਹਾ, ਕਿੱਥੇ ਵੀਕ ਹੈ, ਜਾਂ ਜੇ ਮੰਨ ਲਓ ਘਰ ਕੋਈ ਨਹੀਂ ਪੜ੍ਹ ਰਿਹਾ ਤਾਂ ਟੀਚਰ ਨੂੰ ਵੀ ਪਤਾ ਲੱਗਦਾ ਵੀ ਬੱਚੇ ਪੜ੍ਹ ਰਹੇ ਨੇ ਕਿ ਨਹੀਂ ਪੜ੍ਹ ਰਹੇ। ਬਹੁਤ ਅੱਛੀ ਹੈ। ਅਤੇ ਬਾਕੀ ਇਹ ਜਿਹੜੀ ਸਕੂਲ ਦੇ ਵਿੱਚ ਐਕਟੀਵਿਟੀ ਕਰਾਈ ਜਾਂਦੀ ਹੈ ਬਹੁਤ ਤਰੀਕੇ ਢੰਗ ਦੇ ਨਾਲ, ਬਹੁਤ ਅੱਛੀ, ਮੰਨ ਲਓ ਹੁਣ ਟੂਰ ਲੈ ਕੇ ਜਾ ਰਹੇ ਨੇ ਬੱਚਿਆਂ ਨੂੰ, ਮਤਲਬ ਬਹੁਤ ਅੱਛੀ ਸ਼ਿਕਸ਼ਾ ਦਿੱਤੀ ਜਾ ਰਹੀ ਹੈ, ਜਿਸ ਨਾਲ ਕਿ ਜਿਹੜੇ ਪੇਰੈਂਟਸ ਨੇ ਬਹੁਤ ਖੁਸ਼ ਨੇ ਇਹਨਾਂ ਗੱਲਾਂ।
ਅੱਜ ਤੁਸੀਂ ਆਪਣੇ ਬੱਚੇ ਦੀ ਰਿਪੋਰਟ ਪੁੱਛੀ ਹੋਣੀ ਅਧਿਆਪਕ ਨੂੰ, ਕਿਆ ਕਿਸ ਤਰ੍ਹਾਂ ਦੀ ਰਿਪੋਰਟ ਹੈ ਉਹਦੀ,
ਹਾਂਜੀ ਹਾਂਜੀ ਮਤਲਬ ਬਹੁਤ ਅੱਛੀ ਰਿਪੋਰਟ ਹੈ ਜੀ।
ਕਿਸ ਤਰ੍ਹਾਂ ਦੇ ਨੰਬਰ ਆਏ ਉਹਦੇ?
ਬਹੁਤ ਅੱਛੇ ਨੰਬਰ ਆਏ ਹੈ, ਮਤਲਬ ਏ ਗ੍ਰੇਡ ਦੇ ਵਿੱਚ ਨੰਬਰ ਆਏ ਆ, ਸੌ ਦੇ ਵਿੱਚੋਂ ਤਰਾਸੀ, ਚੁਰਾਨਵੇਂ, ਕਿਸੇ ਚੋਂ ਪਚਾਸੀ ਨੰਬਰ ਆਏ ਹੈ। ਮਤਲਬ ਬਹੁਤ ਅੱਛਾ ਰਿਜ਼ਲਟ ਹੈ, ਜਿਸ ਨਾਲ ਮਤਲਬ ਇਹ ਬਹੁਤ।
ਸਰਕਾਰੀ ਸਕੂਲਾਂ ਦਾ ਮਿਆਰ ਉੱਚਾ ਚੁੱਕਣ ਦੇ ਸਿੱਖਿਆ ਦੇ ਲਈ ਪੰਜਾਬ ਸਰਕਾਰ ਦੇ ਯਤਨ ਜਿਹੜੇ ਹੋ ਰਹੇ ਹੈ। ਸੁਸ਼ੀਲ ਜੀ, ਆਪ ਕਿਆ ਕਹੋਗੇ? ਤੁਸੀਂ ਪੜ੍ਹਾ ਰਹੇ ਹੋ, ਪੰਜਾਬੀ ਪੜ੍ਹਾ ਰਹੇ ਹੋ ਖਾਸ ਤੌਰ ਤੇ ਇੱਥੇ।
ਮੈਂ ਲੈਕਚਰਰ ਪੋਲੀਟੀਕਲ ਸਾਇੰਸ ਗਿਆਰ੍ਹਵੀਂ ਬਾਰ੍ਹਵੀਂ ਨੂੰ ਪੜ੍ਹਾ ਰਿਹਾ।
ਸੋ ਮਨਜਿੰਦਰ ਕੌਰ ਬੱਸੀ ਸਾਡੇ ਪ੍ਰਿੰਸੀਪਲ ਅਗਵਾਈ ਕਰਤਾ ਨੇ। ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਸਾਡੇ ਸਕੂਲ ਦਾ ਨਾਮ ਪੀਐਮ ਸ਼੍ਰੀ ਹੋਇਆ, ਯਾਨੀ ਕਿ ਪ੍ਰਧਾਨ ਮੰਤਰੀ ਯੋਜਨਾ ਤਹਿਤ। ਲਗਾਤਾਰ ਜੋ ਸਾਡੀ ਬਿਲਡਿੰਗ ਪੁਰਾਣੀ ਸੀ ਪਹਿਲਾਂ, ਤੁਸੀਂ ਦੇਖਦੇ ਹੋ ਨੇ ਬਿਲਡਿੰਗ ਬਹੁਤ ਵਧੀਆ ਬਣ ਗਈ ਔਰ ਇਸ ਤੋਂ ਵੀ ਬਿਹਤਰ ਬਣੇਗੀ। ਪ੍ਰਿੰਸੀਪਲ ਮੈਮ ਵੱਧ ਤੋਂ ਵੱਧ ਵਧੀਆ ਟੀਚਰਾਂ ਦੇ ਨਾਲ ਮਿਲ ਕੇ ਇੱਕ ਟੀਮ ਵਰਕ ਹੋ ਰਿਹਾ ਹੈ। ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤਾਂ ਦੇਣ ਦੇ ਨਾਲ ਨਾਲ ਮਿਆਰੀ ਸਿੱਖਿਆ ਦੇਣ ਦਾ ਯਤਨ ਕੀਤਾ ਜਾ ਰਿਹਾ। ਉਹਨਾਂ ਨੂੰ ਵਿੱਦਿਅਕ ਟੂਰ ਦੇ ਤਹਿਤ ਆਲਾ ਦੁਆਲਾ ਘੁਮਾਇਆ ਜਾ ਰਿਹਾ, ਉਹਨਾਂ ਨੂੰ ਕਿੱਟਾਂ ਦੇ ਕੇ ਕਿ ਅਸੀਂ ਪ੍ਰੈਕਟੀਕਲ ਵਰਕ ਕਿਸ ਤਰ੍ਹਾਂ ਕਰਨਾ, ਰਚਨਾਤਮਕ। ਤੁਸੀਂ ਦੇਖ ਰਹੇ ਹੋ ਨੇ ਬੱਚਿਆਂ ਨੇ ਬਣਾ ਰੱਖਿਆ ਕਿੰਨੇ ਸ਼ਾਨਦਾਰ। ਇਹ ਬੱਚਿਆਂ ਦੇ ਵਿੱਚ ਬਹੁਤ ਵਧੀਆ ਗਿਆਨ ਹੈ ਕੁਝ ਵੀ ਕੁਝ ਬਣਾਉਣ ਦੀ। ਸੋ ਪ੍ਰਧਾਨ ਮੰਤਰੀ ਯੋਜਨਾ ਤਹਿਤ ਜਿਹੜਾ ਸਾਡਾ ਸਕੂਲ ਹੋਇਆ, ਗੌਰਮੈਂਟ ਚਾਹੁੰਦੀ ਹੈ ਕਿ ਬੱਚਾ ਹਰ ਤਰ੍ਹਾਂ ਦੀ ਕਾਬਲੀਅਤ ਨੂੰ ਜਾਣਦਾ ਹੋਇਆ ਹਰ ਤਰ੍ਹਾਂ ਦੀ ਸਿੱਖਿਆ ਪ੍ਰਾਪਤ ਕਰੇ ਔਰ ਉਸੇ ਲੜੀ ਦੇ ਤਹਿਤ ਸਾਡੇ ਸਮੂਹ ਟੀਚਰ ਸਾਹਿਬਾਨ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੈ। ਅਸੀਂ ਵੀ ਖੁਸ਼ ਹਾਂ ਕਿ ਅਸੀਂ ਬੱਚਿਆਂ ਨੂੰ ਉਹ ਹਰ ਚੀਜ਼ ਜ਼ਿੰਦਗੀ ਦਾ ਪਾਠ ਪੜ੍ਹਾਉਣ ਤੱਕ ਜਾ ਰਹੇ ਹਾਂ ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਰ ਥਾਂ ਤੇ ਉਹਨਾਂ ਨੂੰ ਕੰਮ ਆਵੇ ਤੇ ਉਹ ਆਪਣੀ ਜ਼ਿੰਦਗੀ ਵਿੱਚ ਸਫਲ ਹੋਵੇ।
ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਮੋਬਾਈਲ ਦੀ ਵਰਤੋਂ ਘੱਟ ਕਰੋ, ਜੇ ਕਰਨੀ ਹੈ ਸਿਰਫ ਵਿੱਦਿਅਕ ਆਧਾਰ ਵਿੱਦਿਅਕ ਚੀਜ਼ਾਂ ਸਿੱਖਣ ਵਾਸਤੇ ਹੀ ਵਰਤੋਂ ਕੀਤੀ ਜਾਵੇ, ਵੈਸੇ ਨਹੀਂ ਕੀਤੀ।
ਸਰਕਾਰੀ ਸਕੂਲ 'ਚ ਪੇਰੈਂਟਸ ਮੀਟਿੰਗ 'ਤੇ ਬੁਲਾਇਆ ਗਿਆ ਵੀ ਬੱਚੇ ਕਿਵੇਂ ਪੜ੍ਹਦੇ ਨੇ, ਠੀਕ ਪੜ੍ਹਦੇ ਨੇ ਵੀ। ਵੈਸੇ ਤਾਂ ਪਹਿਲਾਂ ਨਾਲੋਂ ਤਾਂ ਵਧੀਆ ਹੀ ਪੜ੍ਹਦੇ ਨੇ, ਜੇ ਇਹ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਹੈਗੀ ਵੀ ਵਧੀਆ ਪੜ੍ਹਾਉਂਦੇ ਨੇ, ਮੈਡਮ ਵੀ ਵਧੀਆ ਨੇ, ਚੰਗੇ ਨੇ ਮੈਡਮ।
ਹੂੰ ਤੁਹਾਨੂੰ ਬੁਲਾਇਆ ਜਾਂਦਾ
ਇਹਦਾ ਇਹ ਫਾਇਦਾ ਹੈਗਾ ਵੀ ਬੱਚੇ ਬੱਚਿਆਂ ਬਾਰੇ ਦੱਸਦੇ ਨੇ ਸਾਨੂੰ ਵੀ ਬੱਚੇ ਕਿਵੇਂ ਪੜ੍ਹਦੇ ਨੇ।
ਮਨਪ੍ਰੀਤ ਕੌਰ, ਮਨਜਿੰਦਰ ਕੌਰ, ਪਲੱਸ ਟੂ ਜੀ, ਸਰਕਾਰੀ ਸਕੂਲ 'ਚ।
ਤੁਹਾਡਾ ਬੇਟ ਸਰਕਾਰੀ।
ਹਾਂਜੀ,
ਅੱਜ ਮਾਪਿਆਂ ਦੀ ਮਿਲਣੀ ਹੈ, ਕਿਆ ਕਹੋਗੇ ਇਸ ਮਿਲਣੀ ਬਾਰੇ?
ਅਸੀਂ ਬਹੁਤ ਵਧੀਆ ਮੰਨਦੇ ਹਾਂ ਜੀ, ਅਤੇ ਸਰ ਬਹੁਤ ਪਿਆਰ ਕਰਦੇ ਨੇ ਬੱਚਿਆਂ ਨੂੰ ਵੀ, ਅਤੇ ਸਾਨੂੰ ਸਕੂਲ ਬਹੁਤ ਵਧੀਆ ਲੱਗਦਾ।
ਹੂੰ
ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਸਰਕਾਰੀ ਸਕੂਲ 'ਚ ਪੜ੍ਹਾਉਣਾ ਚਾਹੀਦਾ ਬੱਚਿਆਂ ਨੂੰ।
ਕਿਵੇਂ ਦਾ ਨਤੀਜੇ ਹੈ? ਬੱਚੇ ਨੇ ਦੱਸਿਆ ਹੋਗਾ ਬੱਚੇ ਦੀ ਕਮੀਆਂ ਜਾਂ ਮੰਨ ਲਓ ਬੱਚਾ ਕਿੰਨਾ ਪੜ੍ਹ ਰਿਹਾ?
ਨਹੀਂ, ਬੱਚੇ ਬਹੁਤ ਵਧੀਆ ਪੜ੍ਹਦੇ ਨੇ ਜੀ।
ਵੱਧ ਪੜ੍ਹ ਰਿਹਾ।
ਹਾਂਜੀ, ਸਾਨੂੰ ਸਾਡੇ ਬੱਚੇ ਬਹੁਤ ਵਧੀਆ ਪੜ੍ਹਦੇ ਨੇ ਗੇ ਲੱਗਦਾ। ਸਾਨੂੰ ਬਹੁਤ ਵਧੀਆ ਲੱਗਦਾ ਸਰ ਨਾਲ ਮਿਲ ਕੇ ਵੀ, ਵੀ ਬੱਚਿਆਂ ਦੀ ਕਮੀ ਵੀ ਦੱਸਦੇ ਨੇ ਅਤੇ ਸਾਨੂੰ ਵੀ ਆਪਣਾ। ਨਹੀਂ ਜੀ, ਸ਼ੁਰੂ ਤੋਂ ਹੀ ਬੱਚੇ ਸਾਨੂੰ ਬਹੁਤ ਵਧੀਆ ਪੜ੍ਹਦੇ ਸੀ ਇੱਥੇ।
ਮੇਰਾ ਨਾਮ ਮਨਜਿੰਦਰ ਕੌਰ ਹੈ, ਮੈਂ ਗਿਆਰ੍ਹਵੀਂ ਬੀ ਕਲਾਸ ਦੀ ਵਿਦਿਆਰਥਣ ਹਾਂ।
ਗਿਆਰ੍ਹਵੀਂ ਚ ਪੜ੍ਹ ਰਹੇ।
ਇਹ 'ਤੇ ਵੀ ਜਦੋਂ ਅੱਜ ਤੱਕ ਸਾਡਾ ਜੋ ਰਿਜ਼ਲਟ ਹੈ ਵੀ ਅਸੀਂ ਕੀ ਕਲਾਸ 'ਚ ਕੀਤਾ, ਕੀ ਨਹੀਂ ਕੀਤਾ, ਉਹ ਸਾਡੇ ਸਰ ਅਤੇ ਸਾਡੇ ਮਾਂ ਬਾਪ ਆਪਸ 'ਚ ਸਲਾਹ ਕਰਦੇ ਨੇ ਅਤੇ ਬਹੁਤ ਵਧੀਆ ਰਿਜ਼ਲਟ ਬਣਦਾ ਜਿਹੜਾ ਉਹ ਦੱਸਦੇ ਨੇ ਸਾਰਾ ਕੁਛ।
ਹੂੰ ਤੁਹਾਡੇ ਕਿੰਨੇ ਨੰਬਰ ਆਏ ਹੁਣ?
ਮੇਰੇ ਨੰਬਰ ਬਹੁਤ ਵਧੀਆ ਆਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਨੱਬੇ ਪਰਸੈਂਟ ਮੇਰੇ ਨੰਬਰ ਆਏ ਨੇ।
ਹਰਮਨ, ਨਾਈਨਥ ਏ।
ਪੜ੍ਹਾਈ ਠੀਕ ਹੋ ਰਹੀ ਹੈ ਤੁਹਾਡੀ?
ਹਾਂਜੀ।
ਕਿੰਨੇ ਕਿੰਨੇ ਨੰਬਰ ਆਏ ਦੱਸ?
ਮੇਰੇ ਜੀ ਵਧੀਆ ਆਏ ਨੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.